ਸੋ ਸੰਗਰੂਰ ਪੁਲਿਸ ਦੇ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ, ਜਿੱਥੇ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਦਰਜਨਾਂ ਤੋਂ ਵੱਧ ਮਾਮਲਿਆਂ ਵਿੱਚ ਨਾਮੀ ਅਪਰਾਧੀ ਗੋਬਿੰਦੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਵੱਲੋਂ ਜਾਣਕਾਰੀ ਦਿੰਦੇ ਹੋਏ ਉਹਨਾਂ ਵੱਲੋਂ ਕਿਹਾ ਗਿਆ ਕਿ ਵਿਅਕਤੀ ਉੱਪਰ ਐਨਡੀਪੀਐਸ ਤੋਂ ਲੈ ਕੇ ਡਕੈਤੀ ਅਤੇ ਹੋਰ ਮਾਮਲੇ ਵੱਖ-ਵੱਖ ਸਟੇਟਾਂ ਦੀ ਪੁਲਿਸ ਵੱਲੋਂ ਕੀਤੇ ਗਏ ਨੇ ਤੇ ਦੋ ਹਜ਼ਾਰ ਦਸ ਤੋਂ ਹੀ ਇਹ ਵਿਅਕਤੀ ਅਪਰਾਧ ਦੀ ਦੁਨੀਆ ਦੇ ਵਿੱਚ ਪਿਆ ਹੋਇਆ। ਤਾਂ ਪਿਛਲੇ ਦਿਨੀ ਇਸ ਸ਼ੱਕੀ ਵਿਅਕਤੀ ਦੇ ਬਾਰੇ ਪੁਲਿਸ ਭਾਲ ਕਰ ਰਹੀ ਸੀ, ਜਿਸ ਤੋਂ ਬਾਅਦ ਸੂਲਰ ਘਰਾਟ ਲਾਗੇ ਨਾਗਰਾ ਪਿੰਡ ਦੇ ਕੋਲ ਜਿਹੜਾ ਕਿ ਗੋਬਿੰਦੀ ਨੂੰ ਮੋਟਰਸਾਈਕਲ ਉੱਤੇ ਪਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਦੇਖ ਕੇ ਭੱਜਣ ਲੱਗਾ ਤਾਂ ਬਾਅਦ ਹੀ ਜਦ ਪੁਲਿਸ ਨੇ ਇਸ ਦਾ ਪਿੱਛਾ ਕੀਤਾ ਤਾਂ ਇਸਨੇ ਆਪਣੀ ਰਿਵਾਲਵਰ ਦੇ ਨਾਲ ਪੁਲਿਸ ਉੱਤੇ ਹਮਲਾ ਕਰ ਦਿੱਤਾ। ਤਾਂ ਉੱਥੇ ਪੁਲਿਸ ਦੀ ਬੋਨਟ ਤੇ ਗੋਲੀ ਵੱਜੀ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਉਸ ਦੇ ਪੱਟ ਤੇ ਗੋਲੀ ਮਾਰੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਹੁਣ ਅਗਲੇਰੀ ਜਾਂਚ ਹੈ ਜਿਹੜੀ ਕਿ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਕਿਸ ਤਰ੍ਹਾਂ ਦਾ ਐਨਕਾਊਂਟਰ ਹੋਇਆ ਹੈ, ਕਿਨ ਅਹ ਕਿਸ ਤਰ੍ਹਾਂ ਦਾ ਗੈਂਗਸਟਰ ਸੀ, ਕਿੰਨੇ ਉਹਦੇ ਖਿਲਾਫ ਮਾਮਲੇ ਦਰਜ ਸੀ?
ਦੇਖੋ, ਅੱਜ ਸਾਡੀ ਜਿਹੜੀ ਆ ਸੀਆਈਏ ਸੰਗਰੂਰ ਦੀ ਇੱਕ ਪ- ਪੁਲਿਸ ਟੀਮ ਐਸਆਈ ਬਲਕਾਰ ਸਿੰਘ ਦੀ ਜਿਹੜੀ ਆ ਇੰਚਾਰਜ ਦੇ ਵਿੱਚ ਨਾਲ ਇੱਧਰੋਂ ਸੁੱਲੋ ਘਰਾਟ ਤੋਂ ਨਾਗਰਾ ਸਾਈਡ ਨਹਿਰ ਨਾਲ ਜੋ ਰਸਤਾ ਜਾਂਦਾ ਉੱਧਰ ਜਾ ਰਹੇ ਸੀਗੇ, ਤਾਂ ਤਕਰੀਬਨ ਛੇ ਸਵਾ ਛੇ ਦੇ ਤਕਰੀਬਨ ਇੱਕ ਮੋਟਰਸਾਈਕਲ ਵਾਲਾ ਇੱਕ ਨੌਜਵਾਨ ਅ, ਨਹਿਰ ਦੇ ਕਿਨਾਰੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਜਿਹੜਾ ਮੋਟਰਸਾਈਕਲ ਲੈਫਟ ਸਾਈਡ ਤੇ ਇੱਕ ਪਹੀ ਜਾਂਦੀ ਆ ਉਧਰ ਨੂੰ ਮੋੜ ਲਿਆ, ਘਬਰਾ ਲਿਆ, ਘਬਰਾ ਕੇ ਮੁੜ ਗਿਆ। ਜਦੋਂ ਪੁਲਿਸ ਪਾਰਟੀ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਗੱਡੀ ਅ, ਪਿੱਛੇ ਲੈ ਆਈ, ਕਿਉਂਕਿ ਅੱਗੇ ਰਸਤਾ ਬੜਾ ਟਾਈਟ ਆ, ਤੇ ਉਹਦੇ ਵਿੱਚ ਹਿੱਟ ਕੀਤੀ। ਜਦੋਂ ਉਹ ਗਿਰਿਆ ਤਾਂ ਉਹਨੇ ਇੱਕਦਮ ਆਪਣਾ ਪਿਸਟਲ ਡੱਬ ਵਿੱਚੋਂ ਕੱਢ ਕੇ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਕੀਤਾ, ਜੋ ਉਹਨੇ ਦੋ ਫਾਇਰ ਕੀਤੇ, ਜੋ ਸਰਕਾਰੀ ਗੱਡੀ ਜੋ ਬਲੈਰੋ ਸਾਡੀ ਸੀ ਉਹਦੇ ਦੋ ਫਾਇਰ ਜਿਹੜੇ ਆਪਣਾ ਬੋਨਟ ਤੇ ਲੱਗੇ। ਪੁਲਿਸ ਨੇ ਆਪਣੀ ਅ, ਬਚਾਓ ਖਾਤਰ ਜਦੋਂ ਐਸਆਈ ਬਲਕਾਰ ਸਿੰਘ ਜਿਹੜੇ ਇੰਚਾਰਜ ਸੀਗੇ ਟੀਮ ਦੇ, ਉਹਨਾਂ ਵੱਲੋਂ ਤੇ ਇੱਕ ਮੁਲਾਜ਼ਮ ਵੱਲੋਂ ਫਾਇਰ ਕੀਤੇ ਗਏ, ਜੋ ਕਿ ਉਹਨੇ ਉਹਦੀ ਇੱਕ ਖੱਬੀ ਲੱਤ ਵਿੱਚ ਜਿਹੜਾ ਫਾਇਰ ਲੱਗਿਆ ਤੇ ਮੋਟਰਸਾਈਕਲ ਗਿਰਿਆ ਉਹਦਾ ਜਦੋਂ, ਤੇ ਪੁਲਿਸ ਪਾਰਟੀ ਨੇ ਉਹਨੂੰ ਜਿਹੜਾ ਕਾਬੂ ਕੀਤਾ ਗਿਆ। ਤੇ ਮੌਕੇ ਤੋਂ ਇੱਕ ਕੰਟਰੀ ਮੇਡ ਬੱਤੀ ਬੋਰ, ਇੱਕ ਬਿਨਾਂ ਨੰਬਰ ਜਿਹੜਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਤੇ ਕੁਛ ਰੌਂਦ ਬਰਾਮਦ ਹੋਇਆ। ਤੇ ਇਹਦੇ ਦੌਰਾਨ ਉਹਨੂੰ ਪੁਲਿਸ ਪਾਰਟੀ ਨੇ ਹੁਣ ਜਿਹੜਾ ਹਸਪੀਟਲ ਨੂੰ ਦਾਖਲ ਕਰਾ- ਕਰਵਾਇਆ ਉਹਦੇ ਮੈਡੀਕਲ ਵਾਸਤੇ। ਤੇ ਜੋ ਦੌਰਾਨੇ ਹੁਣ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ, ਇਹ ਗੋਬਿੰਦੀ ਨਾਂ ਦਾ ਨੌਜਵਾਨ ਸੀ ਜੋ ਕਿ ਖਨਾਲ ਥਾਣਾ ਦਿੜਬਾ ਵਿੱਚ ਪੈਂਦਾ ਵਾ, ਉੱਥੇ ਦਾ ਵਸਨੀਕ ਸੀ ਇਹ। ਤੇ ਇਹ ਕਾਫੀ ਪੁਰਾਣਾ ਦੋ ਹਜ਼ਾਰ ਦਸ ਤੋਂ ਇਹਦੇ ਪਰਚੇ ਦਰਜ ਆ ਤਕਰੀਬਨ ਇਹ ਤੇ ਡਕੈਤੀ ਦੇ, ਐਨ ਡੀ ਪੀ ਐਸ ਦੇ, ਚੋਰੀਆਂ ਦੇ, ਪੰਜਾਬ 'ਚ, ਰਾਜਸਥਾਨ 'ਚ ਤਕਰੀਬਨ ਇੱਕ ਦਰਜਨ ਦੇ ਖਿਲਾਫ, ਇੱਕ ਦਰਜਨ ਜਿਹੜੇ ਤੇ ਐਫ ਆਰ ਲੌਜ ਨੇ। ਤੇ ਬਾਕੀ ਹੁਣ ਜਿਹੜੀ ਆ ਐਫ ਆਈ ਆਰ ਦਰਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਹੁਣ ਭਗੌੜਾ ਸੀ ਜਾਂ ਕਿੱਦਾਂ ਜ਼ਬਾਨ ਤੇ ਸੀ, ਕਿੱਦਾਂ ਸੀਗਾ ਜੀ? ਹੁਣ ਕੀ ਸਟੇਟਸ ਸੀ ਇਹਦਾ?
ਉਹ ਉਹ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਆਪਣਾ, ਕਿਉਂਕਿ ਇੰਨੇ ਪਰਚੇ ਨੈਚੁਰਲੀ ਇਹ ਬੰਦਾ ਕਈ ਵਾਰੀ ਜੇਲ੍ਹ ਜਾ ਚੁੱਕਿਆ, ਮਾੜਾ ਬੰਦਾ ਵਾ, ਉਹ ਅਸੀਂ ਸਾਰਾ ਦਾ ਰਿਕਾਰਡ ਦੇਖ ਰਹੇ ਹਾਂ ਹੁਣ, ਕਿਉਂਕਿ ਅਚਨਚੇਤ ਜੋ ਸਾਡੀ ਪੁਲਿਸ ਪਾਰਟੀ ਨਾਲ ਇਹ ਫੇਸ ਹੋਇਆ, ਬਾਕੀ ਤਫਤੀਸ਼ ਦੇ ਵਿੱਚ ਆ ਗਿਆ।
ਸਰ, ਪਿਛਲੇ ਦਿਨੀ ਕੁਛ ਨਸ਼ਾ ਵਗੈਰਾ ਕਰਕੇ ਜੀ ਇਹ ਸ਼ਹਿਰ ਦੇ ਵਿੱਚ ਵੀ ਘੁੰਮਦਾ ਰਿਹਾ ਜੀ, ਇਹਦੀ ਵੀਡੀਓ ਵੀ ਵਾਇਰਲ ਹੋਈ ਹੈ ਜੀ ਪਿਛਲੇ ਦਿਨੀ।
ਦੇਖੋ, ਉਹ ਮੇਰੇ ਧਿਆਨ 'ਚ ਨਹੀਂ ਆਇਆ, ਬਾਕੀ ਡੀਐਸਪੀ ਸਾਹਿਬ ਨੂੰ ਅਸੀਂ ਕਲੀਅਰ ਕਰ ਲੈਂਦੇ ਹਾਂ। ਬਟ ਹੁਣ ਤੱਕ ਦਾ ਜੋ ਰਿਕਾਰਡ ਦੱਸਿਆ ਮੈਂ ਤੁਹਾਨੂੰ, ਉਹ ਤਕਰੀਬਨ ਇੱਕ ਦਰਜਨ ਇਹਦੇ ਪਰਚੇ ਦਰਜ ਸੀਗੇ ਵੱਖ-ਵੱਖ ਇਹਨੇ ਡਾਕੇ ਮਾਰੇ ਹੋਣੇ, ਐਨ ਡੀ ਪੀ ਐਸ ਦਾ ਕੰਮ ਕਰਦਾ, ਉਹ ਗੱਲ ਤੁਹਾਡੀ ਸਹੀ ਆ। ਤੇ ਹੁਣ ਐਫ I R ਦਰਜ ਹੋ ਗਈ, ਅੱਗੇ ਤਫਤੀਸ਼ ਕਰਾਂਗੇ ਕੌਣ ਕਿੱਥੋਂ ਕੰਟਰੀ ਮੇਡ ਜਿਹੜਾ ਪਿਸਟਲ ਬਰਾਮਦ ਹੋਇਆ, ਜਿਹੜਾ ਅ, ਮੋਟਰਸਾਈਕਲ ਬਰਾਮਦ ਹੋਇਆ ਉਹ ਵੀ ਵਿਦਆਊਟ ਨੰਬਰ ਆ, ਤੇ ਉਹ ਅੱਗੇ ਕਿਹੜੇ ਕਿਹੜੇ ਦੇ ਬੰਦੇ ਨਾਲ ਨੇ, ਕਿੱਥੋਂ ਮੋਟਰਸਾਈਕਲ ਚੋਰੀ ਕੀਤਾ, ਉਹ ਜਿਹੜਾ ਸਾਰਾ ਅਸੀਂ ਤਫਤੀਸ਼ ਲਿਆਵਾਂਗੇ।
ਸਰ, ਮੈਡੀਕਲ ਕੋਈ ਇਸ ਤਰ੍ਹਾਂ ਕੀ ਦਿੱਤਾ ਜਾ ਰਿਹਾ ਜੀ ਕੋਈ?
ਫਿਲਹਾਲ ਦੇਖੋ, ਸਾਡੀ ਡਿਊਟੀ ਬਣਦੀ ਆ, ਜੇ ਮਾੜਾ ਬੰਦਾ ਤਾਂ ਉਹ ਸਜ਼ਾ ਵੀ ਪਾਊਗਾ ਤੇ ਐਫ I R ਵੀ ਦਰਜ ਕੀਤੀ ਆ, ਪਰ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਉਹਦਾ ਜਿਹੜਾ ਆਪਣਾ ਇਲਾਜ ਲਈ ਉਹਨੂੰ ਅਸੀਂ ਜਿਹੜੀ ਸਾਡੀ ਪਾਰਟੀ ਨੇ ਅ, ਹਸਪਤਾਲ ਦਾਖਲ ਕਰਾਇਆ।
ਸਰ, ਇਹਦੇ ਨਾਲ ਹੋਰ ਵੀ ਬੰਦੇ ਜੁੜੇ ਹੋਏ ਨੇ ਜੀ ਕੁਛ, ਕੋਈ ਆਇਆ ਸਾਹਮਣੇ ਜੀ ਕੁਛ?
ਦੇਖੋ, ਹਜੇ ਤਾਂ ਜਸਟ ਹੁਣੀ ਕੁਛ ਘੰਟੇ ਦੀ ਪਹਿਲਾਂ ਇਹ ਖਬਰ ਆ ਤੇ ਐਫ I R ਦਰਜ ਕਰਕੇ ਅਸੀਂ ਜਿਹੜਾ ਆਪਣਾ ਤਫਤੀਸ਼ ਵਿੱਚ ਲਿਆਵਾਂਗੇ ਅੱਗੇ ਕੀ ਕੀ ਅੱਗੇ ਆਉਂਦਾ। Thank you.
ਸੋ ਇਸ ਖਬਰ ਬਾਬਤ ਮੇਰੇ ਨਾਲ ਸੰਗਰੂਰ ਤੋਂ ਕੀਰਤੀਪਾਲ ਜੁੜ ਗਏ ਨੇ। ਕੀਰਤੀਪਾਲ, ਸੰਗਰੂਰ ਪੁਲਿਸ ਦੇ ਵੱਲੋਂ ਇੱਕ ਨਾਮੀ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਜੀ ਜ਼ਰੂਰ, ਕੱਲ੍ਹ ਦੇਰ ਰਾਤ ਜਿਹੜਾ ਹੈ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਪੁਲਿਸ ਵੱਲੋਂ ਜਿਹੜਾ ਸੀ ਸਟਾਫ ਵੱਲੋਂ ਨਾਕਾ ਲਗਾਇਆ ਗਿਆ ਸੀਗਾ, ਦਿੜਬਾ ਹਲਕਾ ਪੈਂਦਾ ਗਾ ਉਸ ਦੇ ਉੱਤੇ, ਨਹਿਰ ਦੇ ਉੱਤੇ, ਤੇ ਉਸ ਤੋਂ ਬਾਅਦ ਜ਼ਰੂਰ ਗੈਂਗਸਟਰ ਵੱਲੋਂ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਫਾਇਰ ਫਾਇਰਿੰਗ ਜਿਹੜੀ ਹੈ ਕੀਤੀ ਗਈ ਸੀ ਤੇ ਉਸ ਦੀ ਜਵਾਬੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਵੀ ਫਾਇਰ ਕੀਤਾ ਤੇ ਜਿਹਦੀ ਉਸਦੇ ਲੱਤ ਦੇ ਵਿੱਚ ਫਾਇਰ ਲੱਗਿਆ ਤੇ ਜ਼ਰੂਰ ਸਿਵਲ ਹਸਪੀਟਲ ਦੇ ਵਿੱਚ ਦਾਖਲ ਉਸ ਨੂੰ ਕਰਵਾਇਆ ਗਿਆ ਗਾ। ਤੇ ਜ਼ਰੂਰ ਨਾਮੀ ਗੈਂਗਸਟਰ ਹੈ, ਕਈ ਤਰ੍ਹਾਂ ਦੇ ਐਨਡੀਪੀਸੀ ਐਕਟ ਦੇ ਪਰਚੇ ਦਰਜ ਨੇ, ਫਿਰੌਤੀ ਲੈਣ ਦੇ ਪਰਚੇ ਦਰਜ ਨੇ, ਇੰਟਰ ਸਟੇਟ ਕਹਿ ਸਕਦੇ ਆ, ਰਾਜਸਥਾਨ, ਪੰਜਾਬ ਦੇ ਵਿੱਚ ਜਿਹੜੇ ਇਹਦੇ ਕਾਫੀ ਪਰਚੇ ਦਰਜ ਨੇ। ਪੁਲਿਸ ਤਫਤੀਸ਼ ਕਰੇਗੀ ਕਿ ਹੋਰ ਕਿਹੜੇ ਕਿਹੜੇ ਗੈਂਗਸਟਰਾਂ ਨਾਲ ਇਸ ਦੇ ਸੰਬੰਧ ਨੇ ਤੇ ਪੁਰਾਣੇ ਇਸ ਦੇ ਵੀ ਇਹ ਪੀਓ ਹੈ ਜਾਂ ਨਹੀਂ, ਭਗੌੜਾ ਸੀ, ਤੇ ਉਹ ਕੇਸਾਂ ਨੂੰ ਤਫਤੀਸ਼ ਦੇ ਵਿੱਚ ਲਏਗੀ ਤੇ ਜ਼ਰੂਰ ਪੁਲਿਸ ਵੱਲੋਂ ਰਿਮਾਂਡ ਵੀ ਲਿੱਤਾ ਜਾਏਗਾ ਤਾਂ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ। ਕਹਿ ਸਕਦੇ ਹਾਂ ਕਿ ਸੰਗਰੂਰ ਪੁਲਿਸ ਦੀ ਇੱਕ ਵੱਡੀ ਪ੍ਰਾਪਤੀ ਹੈ, ਨਾਮੀ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਅੰਤਰਰਾਜੀ ਹੈ ਗਿਰੋਹ ਦਾ ਇੱਕ ਸਦੱਸਿਆ ਹੈ, ਮੇਨ ਗੈਂਗਸਟਰ ਸੀ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਜੋ ਕਿ ਬੇ ਬਿਨਾਂ ਨੰਬਰ ਪਲੇਟ ਤੋਂ ਸੀਗਾ ਤੇ ਅੱਗੇ ਤਫਤੀਸ਼ ਦੇ ਵਿੱਚ ਵੱਧ ਜਾਣਕਾਰੀ ਮਿਲੇਗੀ ਕਿ ਹੋਰ ਕਿੱਥੇ ਕਿੱਥੇ ਕਾਰਵਾਈਆਂ ਇਸ ਵੱਲੋਂ ਕੀਤੀਆਂ ਗਈਆਂ ਸੀਗੀਆਂ ਜਾਂ ਫਿਰੌਤੀ ਦੀਆਂ ਕਾਰਵਾਈਆਂ ਸੀ ਜਾਂ ਐਨਡੀਪੀਸੀ ਐਕਟ। ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ ਉਸ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ ਤੇ ਸੰਗਰੂਰ ਪੁਲਿਸ ਵੀ ਇਸ ਦੇ ਵਿੱਚ ਵੀ ਵੱਧ ਤੋਂ ਵੱਧ ਕਾਰਵਾਈ ਕਰ ਰਹੀ ਹੈ। ਜਿਸ ਤਰ੍ਹਾਂ ਚਾਹੇ ਜਿਹੜੇ ਨਸ਼ਾ ਵੇਚਦੇ ਸੀਗੇ ਉਹਨਾਂ ਦੇ ਮਕਾਨ ਢਾਉਣ ਦੀ ਗੱਲ ਹੋਵੇ ਤੇ ਜਿਹੜੇ ਜਿਹੜੇ ਜੇਲ੍ਹ ਜੇਲ੍ਹਾਂ ਦੇ ਵਿੱਚ ਵੀ ਸਭ ਤੋਂ ਵੱਡੀ ਗੱਲ ਹੈ ਜੇਲ੍ਹ ਦੇ ਵਿੱਚ ਜਿਹੜਾ ਨੈਕਸਸ ਤੋੜਨ ਦੀ ਸੰਗਰੂਰ ਪੁਲਿਸ ਨੇ ਕੋਸ਼ਿਸ਼ ਕੀਤੀ ਸੀ, ਉਸ ਦੇ ਵਿੱਚ ਜਿਹੜੀ ਜੇਲ੍ਹ ਦੇ ਵਿੱਚ ਜਿਹੜਾ ਨੈਕਸਸ ਚੱਲਦਾ ਸੀਗਾ ਉਸ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਤੇ ਡੀਐਸਪੀ ਤੇ ਵੀ ਕਾਰਵਾਈ ਕੀਤੀ ਗਈ। ਉਸ ਤੋਂ ਬਾਅਦ ਹੀ ਪੰਜਾਬ ਸਰਕਾਰ ਬਾਕੀ ਜੇਲ੍ਹਾਂ ਦੇ ਵਿੱਚ ਜਿਹੜੇ ਨੈਕਸਸ ਚੱਲਦੇ ਨੇ ਉਹਨਾਂ ਨੇ ਪੁਲਿਸ ਅਫਸਰਾਂ ਦੇ ਉੱਤੇ ਕਾਰਵਾਈ ਕੀਤੀ ਹੈ, ਜ਼ਰੂਰ ਨੈਕਸਸ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਹਮੇਸ਼ਾ ਇਹ ਆਰੋਪ ਲੱਗਦੇ ਸੀ ਪੁਲਿਸ ਦੇ ਉੱਤੇ ਵੀ ਛੋਟੇ ਜਿਹੜੇ ਨਸ਼ੇ ਦੇ ਆਦੀ ਨੇ, ਜਿਹੜੇ ਥੋੜੀ ਮੰਨ ਥੋੜਾ ਬਹੁਤ ਚਿੱਟਾ ਵੇਚਦੇ ਨੇ, ਉਹਨਾਂ ਨੂੰ ਗ੍ਰਿਫਤਾਰੀ ਕਰਕੇ ਖਾਨਾ ਪੂਰਤੀ ਕਰਦੀ ਹੈ, ਪਰ ਹੁਣ ਉਹਨਾਂ ਨੇ ਜਿਹੜੀ ਪੰਜਾਬ ਪੁਲਿਸ ਹੈ ਚਾਹੇ ਸੰਗਰੂਰ ਪੁਲਿਸ ਹੈ ਉਹਨਾਂ ਨੇ ਨੈਕਸਸ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਛੋਟੇ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਕੜੀ ਦੀ ਕੜੀ ਜਿਹੜੀ ਹੈ ਜੋੜ ਕੇ ਅੱਗੇ ਜਿਹੜੇ ਇਸ ਚੀਜ਼ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਫੜਿਆ ਜਾ ਜਾ ਰਹੇਗਾ। ਜ਼ਰੂਰ ਇੱਕ ਵੱਡੀ ਪ੍ਰਾਪਤੀ ਕਹਿ ਸਕਦੇ ਹਾਂ ਸੰਗਰੂਰ ਪੁਲਿਸ ਦੀ ਕਿ ਗੈਂਗਸਟਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਜੀ।
ਜੀ ਜੀ ਕੀਰਤੀਪਾਲ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।